ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਅੱਗੇ ਬੰਦਾ ਵੇਖਦਾ ਹੋਣਾ ਕੁੜਦਾ, ਤੂੰ ਵੇਖਿਆ ਹੁਣ ਗੁਰਦੁਆਰੇ ਦੇਖਿਆ ਅਸੀਂ ਖੜਾ ਯਾਰ, ਸਾਡੇ ਬੰਦੇ ਅੰਨੇ ਨੇ।
ਪੂਰਾ ਮੇਰੇ ਲਗਾਇਆ।
ਗੁਰਦੁਆਰੇ ਦੇ ਉੱਤੇ ਕੀ ਕਰਦਾ ਪਿਆ ਸੀ ਨਾਲੇ ਤੂੰ? ਕੰਮ ਕੀ ਸੀ? ਕੱਢ ਜੇਬ ਚ ਕੀ ਆ, ਜੇਬ ਚੋਂ ਕੱਢੋ ਕੀ ਏ?
ਕੀ ਮੈਂ ਕੀ ਕਹਿੰਦਾ ਪਿਆ ਉਹਨੂੰ?
ਇੱਕ ਤੇ ਚਾਚਾ ਲੜੀ ਜਾਂਦਾ ਯਾਰ।
ਇਹ ਗਾਂਜਾ ਬੀਬੀ ਬੋਲੇ ਹੋਏ ਨੇ।
ਦੇਖਣ ਦੇ ਕੀ ਹੈ, ਮੈਂ ਕਿਹੜਾ ਉਹਨੂੰ ਮਾਰਨਾ ਪਿਆ?
ਉਹ ਦੂਜੀ ਜੇਬ ਚੈੱਕ ਕਰੀ ਭਾਈ, ਥੱਲੇ ਵਾਲੀ, ਇੱਕ ਤੋਂ ਗਾਂਜਾ ਨਿਕਲ ਆਇਆ।
ਗੁਰਦੁਆਰੇ ਜਿਹੜੇ ਗੁਰਦੁਆਰੇ ਚੜਿਆ ਸੀ।
ਗੁਰਦੁਆਰੇ ਦੇ ਉੱਤੇ ਚੜਿਆ ਸੀ।
ਸਾਈਕਲ ਲੈ ਗਿਆ।
ਅਸੀਂ ਦੇਖਿਆ ਆਪ ਖੁਦ, ਮੈਂ ਡੈਡੀ ਨੇ ਦੇਖਿਆ।
ਸਾਈਕਲ ਕਿੱਥੇ?
ਸਾਈਕਲ ਬੁਰਜ ਲਾਏ।
ਚਲਾਏ ਆ
ਭਜਾ ਕੇ ਲੰਘ ਗਿਆ ਜਦੋਂ ਸਾਰੇ ਪਏ ਨਾ ਉੱਧਰ।
ਅੱਛਾ।
ਜੋ ਰੋਲਾ ਪਿਆ ਨਾ ਫਿਰ ਨਿਕਲ ਗਏ।
ਫੋਟੋ ਖਿੱਚੇ ਦੀ ਗਰੁੱਪ 'ਚ ਹੀ ਪਾਣੀ ਆਪਾਂ। ਪਿੱਛੇ ਹੋ ਜਾ ਮਾੜਾ।
ਦੇਖ ਲੈ ਬੰਦੇ ਕਿੰਨੇ ਨੇ, ਤੂੰ ਚੋਰੀ ਕਰਕੇ ਨਿਕਲ ਜਾਏਗਾ ਤੂੰ। ਬੰਦੇ ਦੇ ਨਾਲ ਹੋਰ ਵੀ ਸੀ, ਹੈਗੇ ਨੇ, ਹੋਰ ਹੈਗੇ ਨੇ ਇੱਥੇ ਨੇੜੇ ਤੇੜੇ ਨੇ।
ਜਿਹੜੇ ਉਹਨਾਂ ਵੇਖਿਆ ਵੀ ਫੜਿਆ ਗਿਆ, ਅਗਲੇ ਨਿਕਲ ਗਏ ਨੇ।
ਹਾਂ, ਨਿਕਲ ਗਏ ਨੇ।
ਨਿਕਲ ਗਏ ਨੇ ਅਗਲੇ।
ਉੱਪਰੇ ਉਹ ਮਿੰਦਰ ਭਰਾ ਹੋ ਪੈਣ ਦੇ ਵਿੱਚ।
ਹਾਂਜੀ, ਮੈਂ ਇੱਥੇ ਪਿੱਛੇ ਪਾ ਕੇ ਬੰਨ ਦਿੰਨੇ ਇਹਦੇ ਨਾਲ, ਪਰਨੇ ਨਾਲ।
ਪਿੱਛੇ ਪਾ ਕੇ
ਕਹਿੰਦੇ ਲੇਡੀਜ਼ ਘਰ ਨੂੰ ਜਾਓ ਸਾਰੇ।
ਜਾਓ।
ਉਹ ਚਲੋ ਪਰਾਂ ਤੂੰ ਚਲੋ।